ੴ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦਿ ਰਾਗ ਸੂਹੀ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਪੰਡਾ ਧੂਇ ਬੈਸ ਤੂਪ ਦੇਵ ਹੋ ਖਾਲਸਾ ਵਾਹਿਗੁਰੂ ਸਭ ਜੀ ਨੂੰ ਦੀ ਸਦੀ ਨੂੰ ਅਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ ਆਪ ਅਮਰਤੂ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਲ ਪਤ ਲੰਗਰਾਜ ਪੂਰਾ ਕੀਤਾ ਹੈ ਕਲ ਲੰਗਰਾਜ ਦੀ ਭਗਤ ਬਾਣੀ ਨਾਮਦੇਵ ਜੀ ਦੇ ਸਵਾਪਤੀ ਕੀਤੀ ਹੈ ਨਾਮਦੇਵ ਜੀ ਦਾ ਸੰਕਲਪ ਸੀ ਜਿਹੜਾ ਕਿ ਕੋਈ ਬਸ਼ੇਰੀ ਮਿਲ ਜੇ ਉਹ ਤੇ ਸਵਾਰ ਹੋ ਜਾ ਕਰਾਂਗੇ ਉਹ ਸੰਕਲਪ ਤੋੜਨ ਬਾਅਦ ਮਹਾਰਾਜ ਭਗਤ ਨਾਮਦੇਵ ਨੂੰ ਮੁਗਲ ਦਾ ਨਿਵਾਸ ਧਾਰ ਕੇ ਦਰਸ਼ਨ ਦਿੱਤੇ ਤੇ ਘੋੜੀ ਦੇ ਬਸ਼ੇਰੇ ਬਾਦ ਚੱਕਨ ਵਾਲਾ ਚਕਿਆ ਉਸ ਵੇਲੇ ਭਗਤ ਨਾਮਦੇਵ ਜਿੰਨ ਜਦੋਂ ਸਿਆਣ ਲਿਆ ਮਹਾਰਾਜ ਜਿੰਨ ਗਲਪੜੀ ਤੇ ਲੈ ਲੈ ਕਹਿੰਦੇ ਤੂੰ ਸਾਨੂੰ ਸਿਆਣ ਲਿਆ ਕਹਿੰਦੇ ਹਾਂ ਮਹਾਰਾਜ ਚੰਦਰਕਮਨੀ ਦਾ ਇੱਥੇ ਦਵਾਰ ਕਾ ਵਿੱਚ ਤੇ ਥਾਂ ਚ ਸਰਾਵ ਸੀ ਵੀ ਇੱਥੇ ਮੁਗਲ ਨਹੀਂ ਆ ਸਕਦਾ ਇਸ ਕਰਕੇ ਮੁਗਲ ਦਾ ਵੇਸ ਤੀ ਧਾਰ ਕੇ ਆਏ ਹੋ ਇਹ ਗੱਲ ਸੱਚੀ ਨਹੀਂ ਹੈ ਮੁਗਲ ਕਿਵੇਂ ਆਸਰ ਦਾ ਦਵਾਰ ਕਾ ਜਦੋਂ ਮੂਨੀ ਦਾ ਸਰਾਮ ਸੀ ਇਸ ਕਰਕੇ ਮਹਾਰਾਜ ਮੈਂ ਨਿਸ਼ਚੈ ਕੀਤਾ ਕਿ ਤੁਸੀਂ ਮੈਨੂੰ ਪਰਖਣ ਵਾਸਤੇ ਆਏ ਹੋ ਉਸ ਵੇਲੇ ਹੱਸ ਕੇ ਮਾਰਨ ਕਿਹਾ ਕਿ ਇਹ ਨਾਮ ਦੇ ਜੇ ਕਹਿੰਦਾ ਘੋੜਿਆਂ ਤਵੇਲੇ ਤੈਨੂੰ ਬਣਾ ਲਈਏ ਕੀ ਪਰਵਾਹ ਹੈ ਪਰ ਅਸੀਂ ਜਾਣੇ ਵੀ ਤੂੰ ਭਗਤ ਬੰਦਗੀ ਕਰਨ ਵਾਲਾ ਹੈ ਐਵੇਂ ਕੋੜੀਆਂ ਦੀ ਲੇਦੀ ਹਟਾਉਂਦਾ ਰਹੇਗਾ ਇਸ ਸੰਕਲਪਾਂਜ ਪਿਆ ਰਹੇਗਾ ਇਸ ਕਰਕੇ ਕੌਨ ਤੇ ਕੀਤਾ ਸੀ ਇਸ ਪ੍ਰਕਾਰ ਮਹਾਰਾਜ ਜੀ ਨੇ ਨਾਮ ਦੇ ਜਿਹੜੇ ਸੰਕਲਪ ਸਾਰੇ ਮੇਟ ਕਰਕੇ ਆਪਣੇ ਰੰਗ ਵਿੱਚ ਰੰਗ ਕੇ ਮਹਾਰਾਜ ਸਾਹਿਬ ਔਲੋਪ ਹੋ ਗਏ ਸਨ ਇਹ ਰਾਗ ਸਮਾਪਤ ਕਰਕੇ ਹੁਣ ਮਹਾਰਾਜ ਸਾਹਿਬ ਜੀ ਅੱਗੇ ਸੁਹੀ ਰਾਗ ਆਰੰਭ ਕਰਦੇ ਹਨ ਇੱਕੋ ਦੁਆ ਤਰੂ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ ਕਰ ਸਤਿਈ ਕਾਲਵਾਦ ਰੂਪ ਹੈ ਨਾਮ ਪ੍ਰਸਿੱਧ ਸਰੂਪ ਹੈ ਕਰਦਾ ਸਾਰੇ ਜਗ ਨੂੰ ਰਚਣ ਵਾਲਾ ਹੈ ਪੁਰਖ ਸਾਰਿਆਂ ਭਾਂਜ ਪੂਰਨ ਹੈ ਨਿਰਪਉ ਭੈਰ ਤੋਂ ਬਿਨਾਂ ਹੈ ਨਿਰਵਾਰ ਭੈਰ ਤੋਂ ਰਹਤ ਹੈ ਸਾਰਿਆਂ ਦਾ ਆਪਣਾ ਆਤਮਾ ਹੋਣੇ ਤੇ ਅਕਾਲ ਮੂਰਤ ਕਾਲ ਤੋਂ ਰਹਤ ਉਹ ਤਾਂ ਮੂਰਤ ਸਰੂਪ ਹੈ ਅਯੁਨੀ ਜਨਮਾ ਰੂਪ ਹੈ ਨਾ ਤਿਸ ਬਾਪਨ ਮਾਏ ਕਿੰ ਤੁਮ ਜਾਇਆ ਸੈਭਕ ਸੁਤੇ ਪ੍ਰਕਾਸ਼ ਸਰੂਪ ਹੈ ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ ਅਤੇ ਸਾਰਿਆਂ ਦਾ ਗੁਰੂ ਹੈ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਮੇਸ਼ਰ ਗੁਰੂ ਸਾਖਿਆਤ ਪਾਰਬ੍ਰਹਮ ਤਸਮੈ ਸ੍ਰੀ ਗੁਰੂ ਰਵੀਰ ਨਮੈ ਸਾਰਿਆਂ ਦਾ ਗੁਰੂ ਹੈ ਬ੍ਰਹਮਾ ਜੀ ਦਾ ਗੁਰੂ ਇਸਤੁਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਗੋਰਖ ਵਿਸ਼ਨੂੰ ਦਾ ਵੀ ਅਤੇ ਬ੍ਰਹਮਾ ਦਾ ਵੀ ਸਾਰੀਆਂ ਸ਼ਕਤੀਆਂ ਦਾ ਵੀ ਉਹ ਗੁਰੂ ਹੈ ਉਹ ਸਰੂਪ ਕਥਨ ਨਹੀਂ ਕੀਤਾ ਜਾਂਦਾ ਜਦੋਂ ਉਹ ਕਿਰਪਾਲਤਾ ਕਰਦਾ ਹੈ ਤਾਂ ਉਸ ਦੀ ਪ੍ਰਾਪਤੀ ਹੁੰਦੀ ਹੈ ਇਸ ਪ੍ਰਕਾਰ ਸਾਹਿਬ ਸਿੰਘ ਜੀ ਮਹਾ ਮੰਤਰ ਉਚਾਰਨ ਕਰਕੇ ਮਹਾਰਾਜ ਸਾਹਿਬ ਅੱਗੇ ਰਾਗ ਰੰਗ ਕਰਦੇ ਆ ਰਾਗ ਸੁਹੀ ਮਹੱਲਾ ਪਹਿਲਾ ਸੁਹੀ ਰਾਗਣੀ ਚ ਪਹਿਲੇ ਪਾਲਸਾ ਜੀ ਉਚਾਰਨ ਕਰਦੇ ਆ ਚੌਵਰੇ ਚੌ ਪੌੜੀਆਂ ਵਾਲੇ ਸ਼ਬਦ ਹੈ ਤੇ ਘਰ ਪਹਿਲਾ ਪਹਿਲੇ ਘਰਮੀ ਵਿੱਚ ਹੈ ਉਚਾਰਨ ਕਰਦੇ ਹੋਏ ਮਹਾਰਾਜ ਸਾਹਿਬ ਜੀ ਸਿੱਧਾ ਦਾ ਇੱਕ ਦੱਖਣ ਵਿੱਚ ਪੀਰ ਨਾਵੇਂ ਤੀਰ ਸਵਾਏ ਉਸ ਪੀਰ ਨਾਵੇਂ ਤੀਰ ਦੇ ਜਿਸ ਵਕਤ ਪੁੱਜੇ ਹਨ ਇਹ ਜਿਸ ਨਾਨਕ ਗੁਰੂ ਸਾਹਿਬ ਦੇ ਨਾਲ ਮਿਲ ਬੈਠ ਕੇ ਚਰਚਾ ਕੀਤੀ ਹੈ ਇਹਨਾਂ ਨੇ ਕਿਹਾ ਕਿ ਮਹਾਰਾਜ ਬਾਡਾ ਕਿਵੇਂ ਧੋਤਾ ਜਾਵੇ ਤੇ ਧੂਪ ਕਿਹੜੀ ਦਿੱਤੀ ਜਾਣੀ ਚਾਹੀਦੀ ਹੈ ਤੇ ਦੁੱਧ ਕਿਹੜਾ ਹੈ ਕਿੱਥੋਂ ਦੁੱਧ ਨੂੰ ਪ੍ਰਾਪਤ ਕਰੀਏ ਤੇ ਫਿਰ ਜਾ ਕਿਹੜੀ ਲਾਈਏ ਫਿਰ ਜਮਾਈਏ ਕਿਵੇਂ ਤੇ ਰੜਕੀਏ ਕਿਵੇਂ ਤੇ ਫਿਰ ਮੱਖਣ ਕੱਢ ਕੇ ਕਿਸ ਪ੍ਰਕਾਰ ਪੂਜਨ ਕਰੀਏ ਇਹ ਪੂਜਨ ਦਾ ਪ੍ਰਕਰਨ ਮਹਾਰਾਜ ਦੇ ਕੋਲੇ ਸਿੱਧਾ ਨੇ ਸਵਾਲ ਕੀਤੇ ਹੈ ਉਹਨਾਂ ਦੇ ਉੱਤਰ ਵਿੱਚ ਗੁਰੂ ਸਾਹਿਬ ਜੀ ਨੇ ਪਵਿੱਤਰ ਬਾਣੀ ਜਾਰੀ ਹੈ ਜਨੂ ਸਾਖੀ ਚ ਲਿਖਿਆ ਹੋਇਆ ਹੈ ਜਦੋਂ ਮਹਾਰਾਜ ਧਰੂ ਮੰਡਲ ਚ ਗਏ ਆ ਉਸ ਵੇਲੇ ਧਰੂਨ ਵੀ ਇਹ ਗੁਰੂ ਸਾਹਿਬ ਅੱਗੇ ਸਵਾਲ ਕੀਤੇ ਮਹਾਰਾਜ ਦੁੱਧ ਕਿਵੇਂ ਜਮਾਇਆ ਹੈ ਉਹਦੇ ਉੱਤਰ ਵਿੱਚ ਬ੍ਰਹਮ ਗਿਆਨ ਦੇ ਮਹਾਰਾਜ ਜੀ ਨੇ ਇਹੋ ਜਿਹੇ ਉੱਤਰ ਕਿ ਅਸੇ ਪਵਿੱਤਰ ਸ਼ਬਦ ਜੋ ਬਚਨ ਆਉਂਦੇ ਆ ਇਹ ਧਰੂ ਮੰਡਲ ਦੇ ਵਿੱਚ ਜਾ ਕੇ ਵੀ ਇਸੇ ਸ਼ਬਦ ਦੀ ਆਖਿਆ ਕੀਤੀ ਸੀ ਮਹਾਰਾਜ ਨੇ ਇਸ ਪ੍ਰਕਾਰੇ ਪਵਿੱਤਰ ਸ਼ਬਦ ਪੀਰ ਨਾਮੇ ਤੀਰ ਸਿਧਾਂ ਦੇਤੇ ਗੁਰੂ ਸਾਹਿਬ ਸਿਧਾਂ ਦੇ ਨਾਲ ਪ੍ਰਸ਼ਨ ਉੱਤਰ ਹੋ ਰਹੇ ਆ ਆਪ ਉੱਤਰ ਬਖਸ਼ ਰਹੇ ਹਨ ਭਾਂਡਾ ਧੋਏ ਬੈਸ ਧੂਪ ਦੇਵੋ ਮਹਾਰਾਜ ਜੀ ਨੇ ਸਿਧ ਪੁਰਖੋ ਭਾਂਡਾ ਧੋਏ ਪਹਿਲਾਂ ਭਾਂਡਾ ਧੋਈਦਾ ਹੈ ਫਿਰ ਉਸ ਭਾਂਡੇ ਨੂੰ ਧੋ ਕੇ ਬੈਠ ਕੇ ਧੂਪ ਦੇਈਦੀ ਹੈ ਉਹਦੇ ਵਿੱਚੋਂ ਕੋਈ ਬਦਬੂ ਹੋਵੇ ਖਟਿਆਈ ਦੀ ਜਾਂ ਮੈਲ ਹੋਵੇ ਉਹ ਧੂਪ ਦੇ ਨਾਲ ਸੁੱਧ ਕਰ ਲਈਦਾ ਹੈ ਤਉ ਦੂਦੈ ਕਉ ਜਾਮ ਜੀ ਬੁੱਗ ਲੈਣ ਵਾਤੇ ਜਾਣਾ ਚਾਹੀਦਾ ਪਹਿਲਾਂ ਇੰਨੀ ਤਿਆਰੀ ਹੋਣੀ ਚਾਹੀਦੀ ਹੈ ਇਸੇ ਪ੍ਰਕਾਰ ਭਾਂਡਾ ਧੂਏ ਵੈਸ ਧੂਪ ਦੇਵ ਹੋ ਮਹਾਰਾਜਿੰਦ ਭਾਂਡਾ ਕੌਣਾ ਅੰਤ ਕਰਨ ਜਿਹੜਾ ਮਨਬੁੱਧ ਚ ਇੱਕ ਹੰਕਾਰ ਇਸ ਭਾਂਡੇ ਨੂੰ ਧੋਣਾ ਕਰੋ ਆਪਣੇ ਹਿਰਦੇ ਰੂਪੀ ਭਾਂਡੇ ਨੂੰ ਧੋਵੋ ਧੋਣਾ ਕਿ ਨਿਸਕਾਮ ਕਰਮਾ ਰੂਪੀ ਪਾਣੀ ਨਾਲ ਧੋਣਾ ਕਰੋ ਜਾਂ ਭਾਡੇ ਦੀਆਂ ਵਾਸ਼ਨਾ ਜਿਹੜੀਆਂ ਮੇਟਣੀਆਂ ਐ ਇਸ ਭਾਡੇ ਨੂੰ ਗੁਰਾਂ ਦੇ ਉਪਦੇਸ਼ ਰੂਪੀ ਜਲ ਦੇ ਨਾਲ ਇਸ ਭਾਡੇ ਨੂੰ ਧੋਣਾ ਕਰੋ ਬੈਸ ਧੂਪ ਦੇਵੋ ਫਿਰ ਬੈਸ ਧੂਪ ਦੇਵੋ ਜਿਹੜੀਆਂ ਬੈਸ ਤੋਂ ਵਾਸ਼ਨਾ ਹੈ ਚੰਗੀਆਂ ਵਾਸ਼ਨਾ ਪੈਦਾ ਕਰਨੀਆਂ ਜਿਹੜੀਆਂ ਇਹ ਧੂਪ ਦੇਣਾ ਕਰੋ ਕਹਿੰਦੇ ਹਨ ਮਹਾਰਾਜ ਸਾਹਿਬ ਇਹ ਧੂਪ ਦਿੱਤਿਆ ਹੋਇਆ ਇਹਦੇ ਕਿਉਂ ਭਗਤੀ ਦੀ ਮਹਿਕ ਨਿਕਲੇਗੀ ਬੈਠਣੀ ਹੈ ਜਿਹੜੀਆਂ ਵਾਸ਼ਨਾ ਦਬਾ ਦੇਣੀਆਂ ਮੰਦ ਵਾਸ਼ਨਾ ਸਤ੍ਰਤ ਲੋਕੀਖਣਾ ਤੀਨੀ ਮੰਦ ਵਾਸ਼ਨਾ ਜਿਹੜਾ ਬਹਿ ਜਾਣਾ ਦਬ ਜਾਣਾ ਹੈ ਤੇ ਸੂ ਵਾਸ਼ਨਾ ਦਾ ਇਛਤ ਹੋ ਜਾਣਾ ਆਪਕੇ ਇਹ ਧੂਪ ਦੇਣਾ ਕਰੋ ਤਾ ਦੁੱਧ ਕਹੋ ਜਾਵੋ ਫਿਰ ਦੁੱਧ ਕੌਣ ਗੁਰਾਂ ਦਾ ਉਪਦੇਸ਼ ਗੁਰਾਂ ਦੇ ਉਪਦੇਸ਼ ਰੂਪਿਤ ਦਦ ਨੂੰ ਜਿਵੇਂ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਸਰਵ ਗਾਵੋ ਉਪਰਿਸ਼ਦੋ ਦੁੱਧ ਦਾ ਗੋਪਾਲ ਨੰਦਨਾ ਸਾਰੀਆਂ ਉਪਰਿਸ਼ਦਾਂ ਇਹ ਗਾਵੀਆਂ ਦੀ ਨਹੀਂ ਆਈਆਂ ਜਿਹੜਾ ਗੋਪਾਲ ਦਾ ਆਨੰਦ ਸੱਚੇ ਅਨੰਦ ਸੂਭ ਦਾ ਕਸਨ ਹੈ ਇਹ ਹੀ ਅਰਜਨ ਦੁੱਧ ਹੈ ਤੇ ਇਹਨੂੰ ਬੱਛਾ ਛੱਡ ਕੇ ਸਾਰੀਆਂ ਸੁਰਤੀਆਂ ਦਾ ਸਾਰਿਆਂ ਭੀਆਂ ਸਿਧਾਂਤਾਂ ਵਾਂ ਗੀਤਾ ਅਜ ਕਹਿਣਾ ਹੈ ਕਿਸੇ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਹਨ ਤਉ ਦੁੱਧੈ ਕਉ ਜਾਵਹੁ ਇਹ ਸਾਰੇ ਬੇਦਸ਼ਾਹ ਦਾ ਜੋ ਸਿਧਾਂਤ ਤਤ ਹੈ ਜਿਸ ਨੂੰ ਨੇਰ-ਨੇਰ ਕਰਕੇ ਕਥਨ ਕਰਦੇ ਆ ਸ਼ਕਤੀ ਬਿਰਕੀ ਕਰਕੇ ਜੋ ਸਰੂਪ ਕਥਨ ਨਹੀਂ ਕੀਤਾ ਜਾਣਾ ਉਹ ਗੁਰਾਂ ਦਾ ਉਪਦੇਸ਼ ਦੁੱਧ ਹੈ ਉਸ ਦੇ ਤਾਂ ਹੀ ਗੁਰਾਂ ਦੀ ਸ਼ਰਨ ਵਿੱਚ ਜਾਣਾ ਕਰੋ ਪ੍ਰਾਪਤ ਕਰੋ ਦੁੱਧ ਕਰਮ ਫੋਨ ਸੁਰਤ ਸਮਾਉਣ ਫਿਰ ਕਹਿੰਦੇ ਦੁੱਧ ਦਾ ਕਾੜ ਨਾ ਹੁੰਦਾ ਕੰਮ ਕਰੀਦਾ ਹੈ ਕੇਂਦਰ ਕਹਿੰਦੇ ਤਪ ਰੂਪੀ ਅਗਨੀ ਦੇ ਨਾਲ ਅਤੇ ਕਾਮਕਰੋਲ ਆਰਕ ਬਲੂਨਾਂ ਦੇਕੜਾ ਨੂੰ ਸਾੜ-ਸਾੜ ਕੇ ਇਸ ਪ੍ਰਕਾਰ ਗੁਰਾਂ ਦੇ ਵਿਦੇਸ਼ ਰੂਪੀ ਸਿੱਖਿਆ ਰੂਪੀ ਸਿੱਖ ਨੂੰ ਲਾ ਕੇ ਫਿਰ ਇਸ ਨੂੰ ਦੁੱਧੇ ਤਾਈਂ ਕਰਮ ਕਰੋ ਕਾਰਮ ਨਾ ਕਰੋ ਜਿਹੜਾ ਗੁਰਸੇਵਾ ਤਮਾ ਸਰਦਵਾਰ ਤਪਸਿਆ ਕਰਨੀ ਹੈ ਸਾਰਿਆਂ ਤੋਂ ਬਾਂਦਾ ਸਿਰੋਗਣੀ ਕਬ ਸਮਝਣ ਗੁਰਾਂ ਦੀ ਸੇਵਾ ਤੇ ਦੁੱਧ ਦਾ ਕਰਮ ਨੋਂ ਕਾੜੂ ਦਾ ਕੰਮ ਕਰੋ ਏ ਹੁਣ ਸੁਰਤ ਸਮਾਉਣ ਫਿਰ ਜਦੋਂ ਕਾੜ ਲੀਏ ਦੁੱਧ ਫਿਰ ਉਹਨੂੰ ਜਾਗ ਲਾਈ ਦੀ ਹੈ ਹੁਣ ਸੁਰਤ ਸਮਾਉਣ ਸੁਰਤ ਜਿਹੜੀ ਸ੍ਰੇਸ਼ਟ ਪ੍ਰੀਤੀ ਹੈ ਇਹਦੇ ਚ ਸਮਾਉਣ ਜਾਗ ਲਾਉਣੀ ਹੈ ਸ੍ਰੇਸ਼ਟ ਪਿਆਰ ਦੀ ਪ੍ਰੀਤੀ ਕਰਨੀ ਹੈ ਮਹਾਰਾ ਦੇ ਨਾਲ ਹੋਰ ਦੁਨੀਆਂ ਦੀਆਂ ਉਹ ਮੌਤਾਂ ਨੂੰ ਛੱਡ ਕੇ ਕਿਸ੍ਰਿਪ ਵਾਹਿਗੁਰੂ ਨਾਲ ਪ੍ਰੀਤੀ ਜਿਹੜੀ ਕਰਨੀ ਹੈ ਤੇ ਸਮਾਉਣ ਜਾਗ ਲਾਉਣਾ ਕਰੋ ਜਿਵੇਂ ਜਵਾਨ ਲਗੀਆਂ ਮਾਈਆਂ ਕਹਿਣੀਆਂ ਹੈ ਜੰਮੀ ਜਾ ਰਾਨੀ ਰੁਕਣੀ ਨੂੰ ਜਮਾਇਆ ਸੀ ਇਸ ਪ੍ਰਕਾਰ ਸਾਧ ਸੰਗਤ ਜੀ ਤੇ ਗੁਰੂ ਮਹਾਰਾਜ ਸਾਹਿਬ ਵਰਮਾਉਂਦਿਆਂ ਨੇ ਜਿਹੜੀ ਸੁਰਤ ਨੂੰ ਸਰੇਟ ਕੀਰਤਨ ਦੀ ਨੂੰ ਟਿਕਾਉਣਾ ਪ੍ਰੇਮ ਦੇ ਵਿੱਚ ਤੇ ਸਮੈਨ ਜਾਗ ਪਾਉਣਾ ਕਰੋ ਹੋਏ ਨਿਰਾਸ ਜਮਾਵ ਹੋ ਫਿਰ ਲੋਭ ਰੂਪੀ ਬਿੱਲੇ ਤੋਂ ਬਚਾਉਣ ਵਾਸਤੇ ਜਿਹੜਾ ਨਿਰਾਸਾ ਹੋਣਾ ਹੈ ਇਹ ਮਨ ਬੁੱਧ ਚਿਤਹੰਕਾਰ ਆਦ ਕਹਿੰਦੇ ਤਾਂ ਹੀ ਸਮੁੰਦਰ ਸਾਧਨਾਂ ਦੇ ਨਾਲ ਜਿਹੜਾ ਕਰਨਾ ਹੈ ਇਹ ਕੜਮੀ ਹੈ ਇਹਨਾਂ ਨਰਾਸੇ ਹੋਣਾ ਜਿਹੜਾ ਸ੍ਰਿਸ਼ਟੀ ਨੂੰ ਇਹਨੂੰ ਜਿਵਾਉਣਾ ਕਰੋ ਦੁੱਧ ਦੇ ਤਾਈਂ ਜਿਸ ਕਰਕੇ ਲੋਹਵਾਦਕ ਬਿੱਲੇ ਨੂੰ ਪੀ ਨਾ ਜਾਣ ਨਾਸ ਨਾ ਕਰ ਦੇਣ ਜਪੋ ਤਾਂ ਏਕੋ ਨਾਮ ਤੇ ਇੱਕ ਅਕਾਲ ਪੁਰਖ ਦਾ ਜਿਹੜਾ ਨਾਮ ਹੈ ਰੜਕਣਾ ਕਿਵੇਂ ਕਹਿੰਦੇ ਨੇ ਕਾਕਾਲਪੁਰਖ ਦੇ ਅਮਰਤ ਨਾਮ ਨੂੰ ਜਪਨਾ ਕਰੋ ਔਰ ਨਿਰਾਫਲ ਕੰਮ ਅਤੇ ਹੋਰ ਜਿਹੜੇ ਨਿਸਫਲ ਕੰਮ ਮਿਲਦੀ ਆਨੰਦ ਉਹ ਸਭ ਨਿਰਾ ਨਿਰਹੀ ਅਫਲ ਹਨਗੇ ਨਿਸਫਲ ਹਨਗੇ ਕੰਮ ਸਾਰੇ ਸੋਝ ਨਾ ਕਰੋ ਇਹ ਲੱਸੀ ਦੀ ਨਹੀਂ ਪਿਆਰੀ ਵਿਸ਼ੇਸ਼ ਉਹ ਜਿਹੜਾ ਹੈ ਇਹ ਲੱਸੀ ਦਾ ਤਿਆਗ ਕਰੋ ਤੇ ਨਾਮ ਜਪ ਕੇ ਜੋ ਬ੍ਰਹਮ ਆਨੰਦ ਪ੍ਰਾਪਤ ਕਰਨਾ ਇਹ ਮੱਖਣ ਕੱਢੋ ਰਹਾਓ ਇਹੋ ਮਨ ਇਟੀ ਹਾਸ ਕਰੂ ਫੋਨ ਜੇ ਮਹਾਰਾਜੀ ਗੁੱਲੀਆਂ ਹੁੰਦੀਆਂ ਨੇਤਰਾ ਹੁੰਦਾ ਰੜਕਣ ਵਾਸਤੇ ਮਧਾਣੀ ਹੁੰਦੀ ਹੈ ਤਾਂ ਮਾਰੇ ਕਹਿੰਦੇ ਬਵੇਕ ਰੂਪੀ ਮਧਾਣੀ ਪਾਓ ਨਿਸ਼ਚੇ ਰੂਪੀ ਚਾਟੀ ਦੇ ਵਿੱਚ ਇਸ ਮਨ ਨੂੰ ਜਿਹੜਾ ਸੰਕਲਪ ਕਲਪ ਰੋਕਣੇ ਜਾਂ ਮਨ ਦੀਆਂ ਬਿਰਤੀਆਂ ਜਿਹੜੀਆਂ ਪ੍ਰਮਾਣ ਪਾ ਕੇ ਨਿੰਦਰਾ ਸਮ੍ਰਿਤੀ yaad ਕਰੋਕਣੀਆਂ ਹੈ ਇਹ ਮਨ ਦੇ ਸੰਕਲਪਾਂ ਨੂੰ ਰੋਕਣਾ ਮਨ ਦੇ ਬੁੱਧ ਰੂਪੀ ਜਿਹੜੀਆਂ ਮੰਦੀਆਂ ਸੰਕਲਪ ਉਠਾਉਣੇ ਆ ਬੁੱਧੀ ਦਾ ਨਿਸ਼ਚਾ ਕਰਨੇ ਪਦਾਰਥਾਂ ਦਾ ਇਹ ਜਿਹੜਾ ਰੋਕਣਾ ਹੈ ਮੰਦੀਆਂ ਬਿਰਤੀਆਂ ਨੂੰ ਇਹ ਈਪੀ ਨਾ ਗੁੱਲੀਆਂ ਹੁੰਦੀਆਂ ਜਿਨ੍ਹਾਂ ਦੇ ਨਾਲ ਪਕੜ ਕਰਕੇ ਨੇਤਰਾ ਖਿੱਚੀਦਾ ਹੈ ਉਹ ਇਸ ਮੰਦੀਆਂ ਬਿਰਤੀਆਂ ਰੂਪ ਹੋ ਤੇ ਜਿਹੜਾ ਰੋਕਣਾ ਹੈ ਮੰਦਾ ਸਮਦਾ ਸਾਧਨਾਂ ਜਵਾਇਦਾ ਕਿ ਈਟੀਆਂ ਗੁੱਲੀਆਂ ਬਣਾਉਣਾ ਰੋਕਣ ਵਾਲੀਆਂ ਟਈਆਂ ਜੇਰੋ ਈਟੀ ਕੰਦੇ ਪੋਠੋਹਾਰ ਦੇ ਵਿੱਚ ਗੁੱਲੀਆਂ ਨੂੰ ਇਹੋ ਮਨ ਈਟੀ ਹਾਸ ਕਰੋ ਫੁਨ ਇਹ ਮਨ ਦੇ ਸੰਕਲਪ ਕਲਪੂਪੀ ਈਟੀਆਂ ਗੁੱਲੀਆਂ ਨੂੰ ਸੰਦ ਅਨੁਸਾਰ ਰੂਪੀ ਹੱਥ ਵਿੱਚ ਪਕੜਨਾ ਕਰੋ ਪੁਨ ਨੀਤਰਾ ਨੀਦ ਨਾ ਜੁਹਾਰੇ ਨੇਤਰਾ ਕਿਹੜਾ ਬਣਾਈਏ ਕਹਿੰਦੇ ਭਾਈ ਪ੍ਰੇਮ ਰੂਪੀ ਕੋੜ ਹੋਣਾ ਚਾਹੀਦਾ ਹੈ ਅਤੇ ਨਿਸ਼ਚੇ ਰੂਪੀ ਨਹੀਂ ਹੋਣੀ ਚਾਹੀਦੀ ਹੈ ਨੇਤਰੋਂ ਨੀਂਦ ਨਾ ਆਵੇ ਨੇਤਰਾਂ ਦੇ ਵਿੱਚ ਜਿਹੜੀ ਨੀਂਦ ਨਹੀਂ ਨਾ ਆਉਂਦੇਣੀ ਅਵਿਦਿਆ ਰੂਪੀ ਨੀਂਦ ਨਹੀਂ ਅੰਤਾਂਕ ਰੂਪੀ ਨੀਂਦ ਨਾ ਆਉਂਦੇਣੀ ਇਹ ਨੇਤਰਾ ਹੈ ਇਸ ਪ੍ਰਕਾਰ ਲਿਖਣਾ ਕਰੋ ਜਿਵੇਂ ਰਸ ਨਾਮ ਮਧਾਨੀ ਦੇ ਜਾਏ ਫਿਰਦਾ ਹੈ ਰਸਨਾ ਨਾਮ ਜਪਹੁ ਤਵ ਮਥਿਏ ਅਤੈ ਰਸਨਾ ਨਾਲ ਵੀ ਨਾਮ ਜਪੋ ਕਹਿ ਕਵੀਰ ਜਾਣੇਗਾ ਸੋਏ ਹਿਰਦੇ ਰਾਮੁ ਖਰਮਾ ਹੋਏ ਰਸਨਾ ਕਰਕੇ ਵੀ ਨਾਮ ਨੂੰ ਜਪੋ ਹਿਰਦੇ ਕਰਕੇ ਵੀ ਜਪੋ ਤਾਂ ਜਿਹੜਾ ਅਭਿਆਸ ਕਰਨਾ ਹੈ ਨਾ ਨਾਮ ਦਾ ਪ੍ਰਗਤੀ ਬਸੇ ਸਾਧਕੀ ਰਸਨਾ ਤਾਂ ਮਥੀਏ ਤਾਂ ਰੜਕਿਆ ਜਾਵੇਗਾ ਇਹ ਇਨ ਵਿਦ ਅੰਮ੍ਰਿਤ ਪਾਵੋ ਇਸ ਨਾਮ ਜਿਹੜਾ ਅੰਮ੍ਰਿਤ ਬ੍ਰਹਮਾ ਨੰਦ ਹੈ ਇਹ ਮੱਖਣ ਪ੍ਰਾਪਤ ਕਰੋ ਵਿੱਚੋਂ ਮਾਨਸੰਪਤ ਜੇਤ ਸਤ ਸਰਨਾਗੁਣ ਫਿਰ ਮਹਾਰਾਜ ਜੀ ਮੱਖਣ ਕੱਢ ਕੇ ਤਾਂ ਨਈ ਵੇਦ ਭੋਜਨ ਬਣਾ ਕੇ ਠਾਕਰਾਂ ਨੂੰ ਭੋਗ ਲੁਆਈਦਾ ਇਦਰ ਆਪ ਦੱਸੋ ਤੇ ਇਦਰ ਠਾਕੁਰ ਕੌਣ ਹੈ ਤੇ ਡੱਬਾ ਕਿਹੜਾ ਹੈ ਮਨ ਸੰਪਟ ਨੂੰ ਜਨੇਕ ਭਾਵਨਾ ਗ੍ਰਹਿਣ ਕਰਨੀਆਂ ਹੋਈਆਂ ਜੀ ਮਨ ਸੰਪਟ ਜਿਤ ਸਤਸਰਨਾਵ ਪਹਿਲਾਂ ਮੈਨੂੰ ਗੁੱਲੀਆਂ ਦੱਸਿਆ ਹੈ ਹੁਣ ਮੈਨੂੰ ਡੱਬਾ ਬਣਾਉਣ ਗਿਆ ਜੀ ਜਿਵੇਂ ਗੁਰਦੇਵ ਮਾਤਾ ਗੁਰਦੇਵ ਪਿਤਾ ਕਿਉਂ ਇੱਕ ਪਦਾਰਥ ਸੇ ਅਨੇਕਾਂ ਭਾਵਨਾ ਜਿਹੜੀਆਂ ਕਰਨੀਆਂ ਤੇ ਉੱਥੇ ਗ੍ਰਹਿਣ ਕਰਨੀਆਂ ਹੈ ਜੀ ਹਾਂਜੀ ਮਾਨਸਾਮਪੜ ਜੇਤ ਸਤਸਾਰ ਨਾਵ ਨੂੰ ਇਹ ਭਾਈ ਠਾਕੁਰ ਪਰਤਕ ਚੇਤਨ ਉਹ ਜਿਹੜਾ ਪਰਤੇ ਪਰਤੇ ਪ੍ਰਕਾਸ਼ਣ ਵਾਲਾ ਚੇਤਨ ਹੈ ਉਹ ਠਾਕੁਰ ਹੈ ਅਤੇ ਮਨ ਉਹ ਉਸ ਦੀ ਪ੍ਰਾਪਤੀ ਵਾਸਤੇ ਡੱਬਾ ਸੰਕਲਪ ਕਲਪਨਾ ਜਿਹੜਾ ਰੋਕਣਾ ਹੈ ਇਹ ਦੋਵੇਂ ਟੱਕਣ ਹਨ ਜੇਤ ਸਤਸਾਰ ਨਾਵ ਨੂੰ ਅਤੇ ਫਿਰ ਠਾਕੁਰਾਂ ਦਾ ਇਸ਼ਨਾਨ ਕਰਾਈਦਾ ਇਹਦਰ ਭਾਈ ਜਿਹੜਾ ਸత్సੰਗਤ ਦੇ ਵਿੱਚ ਸਤਨ ਸਤ ਸਰੂਪ ਜੋ ਵਾਹਿਗੁਰੂ ਹੈ ਉਹਦਾ ਸੂਪ ਜੋ ਸਤਗੁਰੂ ਹੈ ਉਹਨਾਂ ਦੀ ਸੰਗਤ ਵਿੱਚ ਜਿਹੜਾ ਸੁਣਿਆ ਮੰਨਿਆ ਮਨ ਕੀਤਾ ਭਾਉ ਇਹ ਠਾਕੁਰ ਜੀ ਦਾ ਪਰਤਕ ਜੀ ਦਾ ਇਸ਼ਨਾਨ ਕਰਾਉਣਾ ਜਿਹੜਾ ਨਾਉਣਾ ਹੈ ਪਾਵਨ ਪਾਤੀ ਤ੍ਰਿਪਤ ਕਰੇ ਅਜੋ ਜਿਹੜਾ ਭਾਵਨਾ ਕਰਨੀ ਹੈ ਸਰਬਾ ਕਰਨੀ ਹੈ ਉਹ ਠਾਕੁਰ ਨੇ ਕਿਹਾ ਤુલਸੀ ਬਣ ਕੇ ਮੇਰੇ ਤੇ ਹੈ ਬ੍ਰਿੰਦਾ ਤੁ ਚੜਿਆ ਕਰੇਗੀ ਇਹ ਭਾਵਨਾ ਸਰਬਾ ਜਿਹੜੀ ਕਰਨੀ ਹੈ ਇਹੋ ਹੀ ਪੱਤਰਾ ਤુલਸੀ ਆਦ ਕਾ ਦੇ ਪੱਤਰਾ ਵੀ ਅਰਪਣ ਕਰਨ ਜਾ ਭਾਵਨਪਾਤੀ ਤੁਰਸੀ ਆਦ ਕਹਿੰਦੇ ਪੱਤਰ ਤਾਂ ਚਾਹੀਦੇ ਹੈ ਇਧਰ ਕੰਦਰ ਭਾਵਨਪਾਤੀ ਜਿਹੜੀ ਭਾਵਨਾ ਹੈ ਇਹੋ ਪਤਲਾ ਹੋਣਗੀਆਂ ਇਹੋ ਹੀ ਮਿੱਠਾ ਨਹੀਂ ਵੇਰ ਭੋਜੇ ਸਰਦਾ ਦੇ ਨਾਮ ਜੇ ਕੋਲੇ ਦਾ ਪ੍ਰਸ਼ਾਦਾ ਭਾਈ ਲਾਲੋ ਨੂੰ ਗੁਰੂ ਸਾਹਿਬ ਨੇ ਸ਼ਿਕਾ ਕੇ ਪ੍ਰਸੰਨ ਕੀਤਾ ਸੀ ਭਾਈ ਮਰਦਾਨਾ ਜਦੋਂ ਛਕਣ ਲੱਗਾ ਕਿਤੇ ਦਾ ਉਦਾਸ ਹੋ ਗਿਆ 17 ਦਿਨ ਬਾਅਦ ਮਹਾਰਾ ਨਨਕਾਣਾ ਸਾਹਿਬ ਤੋਂ ਇਹ ਮਨਾਵਾਦੂ ਕੀ ਪੁੱਜੇ ਤੇ ਭਾਈ ਲਾਲੂ ਨੇ ਰੁੱਖੀ ਰੋਟੀ ਰੱਖਤੀ ਹੈ ਮਾਰਾ ਕਹਿੰਦੇ ਮਰਦਾਨਿਆਂ ਬੁਰਕੀ ਮੂੰਹ ਜਦੋਂ ਬਾਵੇਂ ਦਾ ਛਕੇਗਾ ਉਦੋਂ ਪਤਾ ਲੱਗੇਗਾ ਜਦੋਂ ਭਾਈ ਮਰਦਾਨੇ ਨੇ ਐਸਾ ਅਮਰਤ ਵਾਸ ਭਗਤੀ ਦੇ ਬਚਨ ਗੁਰੂ ਸਾਹਿਬ ਨੂੰ ਸੁਣਾਏ ਸੀ ਉਹ ਭਗਤ ਦੀ ਭਾਵਨਾ ਦੇ ਨਾਲ ਅਰਪਿਆ ਹੋਇਆ ਭੋਜਨ ਜਦੋਂ ਭਾਈ ਮਰਦਾਨੇ ਦੇ ਮੂੰਹ ਚ ਪਾਇਆ ਸਾਰੇ ਮਿੱਠਿਆ ਸਵਾਦਾਂ ਦਾ ਅਨੰਦ ਆ ਗਿਆ ਫਿਰ ਦੂਜੀ ਬੁਰਕੀ ਪਾਈ ਸਾਰੇ ਖੱਟਿਆਂ ਦਾ ਸਵਾਦ ਆ ਗਿਆ ਤੀਜੀ ਪਾਈ ਖੱਟ ਮਿੱਠਿਆ ਦਾ ਆ ਗਿਆ ਇਹੋ ਛੱਤੀ ਪ੍ਰਕਾਰ ਦੇ ਭੋਜਨ ਦਾ ਅਨੰਦ ਕੋਦਰ ਦੇ ਪ੍ਰਸ਼ਾਦੇ ਚੋਂ ਭਾਈ ਮਰਦਾਨੇ ਨੂੰ ਗੁਰੂ ਸਾਹਿਬ ਜੀ ਨੇ ਦਿਖਾਇਆ ਮਹਾਰਾ ਕਹਿੰਦੇ ਕਾ ਮਰਦਾਨਿਆ ਕਿਹਾ ਕਰਾਸਾ ਮਹਾਰਾ ਮਰਦਾਨਾ ਕਹਿੰਦਾ ਸ੍ਰੀ ਗੁਰੂ ਕੰਮਰੀ ਕੁਦਰਤਾਂ ਤੋਂ ਹੀ ਕੋ ਬਣਿਆ ਹੈ ਤੇ ਤੁਹਾਡੀਆਂ ਛੜਕੀਆਂ ਮਹਾਰਾ ਤੁਹਾਨੂੰ ਹੀ ਬਣੀਆਂ ਹੋਈਆਂ ਨੇ ਇਹ ਕੋਦਰ ਦੇ ਪ੍ਰਸ਼ਾਦੇ ਚੋਂ ਮੈਨੂੰ ਸਾਰੇ ਭੋਜਨਾਂ ਦੇ ਸਵਾਦ ਮੁਖਾਤੇ ਹੈ ਇਹੋ ਜਿਹਾ ਮੈਂ ਕਦੇ ਭੋਜਨ ਨਹੀਂ ਖਾਧਾ ਇਸ ਪ੍ਰਕਾਰ ਸਾਹਿਬ ਜੀ ਦੀ ਭਾਵਨਾ ਨੂੰ ਸਰਦਾ ਸਿੱਖ ਦੀ ਇਹ ਪਤਰਾ ਬਣ ਗਈਆਂ ਇਹਦੇ ਕਰਕੇ ਭੋਜਨ ਉਹ ਭਾਵਨਾ ਦਾ ਰਪਿਆ ਜਿਵੇਂ ਬੇਰ ਨੇ ਅਲੂਣਾ ਸਾਗੀ ਰਪਿਆ ਸੀ ਇਸੇ ਪ੍ਰਕਾਰ ਹੈ ਭਾਵਨ ਪਾਤੀ ਅਜੇ ਬੇਦਰ ਦੇ ਘਰ ਵਾਲੀ ਨੇ ਛੁੱਲਾਂ ਛੁੱਲਾਂ ਦੇਕੀਆਂ ਭਵਾਨ ਕ੍ਰਿਸ਼ਨ ਨੂੰ ਤੇ ਗੁੱਦਾ ਸਿਰ ਦਿੱਤਾ ਉਸ ਵੇਲੇ ਬੇਦਰ ਕਹਿੰਦਾ ਤੂੰ ਤਾਂ ਭਗਤੀ ਦੀ ਵਾਲੀ ਮਸਤਾਨੀ ਹੋ ਗਈ ਤੇ ਥੋ ਰਸੋਈ ਨਹੀਂ ਤਿਆਰ ਹੋਣੀ ਮੈਂ ਰਸੋਈ ਤਿਆਰ ਕਰਦਾ ਰਸੋਈ ਤਿਆਰ ਕਰਨ ਵਾਰੇ ਜਦੋਂ ਬੇਦਰ ਲੱਗਾ ਉਹਨੂੰ ਲੂਣ ਪਾਉਣ ਦਾ ਚੇਤਾ ਭੁੱਲ ਗਿਆ ਸਾਗ ਵਿੱਚ ਉਸ ਵੇਲੇ ਮਾਰੇ ਕਿ ਖੀਰ ਸਮਾਨ ਸਾਗ ਮੈਂ ਪਾਇਆ ਖੀਰ ਵਾਂਗੂ ਤੇਰੇ ਕਹੇ ਦਰਜੋਨ ਖੀਰ ਖਾਣੀ ਸੀ ਉਹਦੇ ਘਰ ਚ ਬੇਵੇ ਅਲੂਣਾ ਸਾਗ ਮੈਂ ਖੀਰ ਵਾਂਗੂ ਪਾਇਆ ਇਸ ਪ੍ਰਕਾਰ ਸਾਹਿਬ ਸਿੰਘ ਜੀ ਭਾਵਨਾ ਨਾਲ ਜੋ ਮਾਰੇ ਨੂੰ ਅਰਪਣ ਕਰਨਾ ਹੈ ਜਿਵੇਂ ਜਲਖੰਡਾ ਭਾਈ ਰੂਪਚੰਦ ਨੇ ਗੁਰੂ ਸਾਹਿਬ ਬਾਤੇ ਕੂਨਾ ਠੰਡਾ ਵੇਖ ਕੇ ਤੀ ਕੋ ਤੋਂ ਢੋਲੀ ਤੋਂ ਗੁਰੂ ਸਾਹਿਬ ਨੇ ਜੇਠ ਦੇ ਮਹੀਨੇ ਜਾ ਕੇ ਤਪਦੀਆਂ ਲੋਾਂ ਚ ਪੀਤਾ ਸੀ ਪਾਣੀ ਕਿਉਂ ਜਿਹੜੀ ਸਰਦਾ ਦੇ ਨਾਲ ਇੱਕ ਚੀਜ਼ ਅਪੁਣੀ ਹੈ ਕਿ ਇਸੇ ਤਰ੍ਹਾਂ ਜਦੋਂ ਵੀ ਅਰਦਾਸ ਕਰੀਏ ਇੱਕ ਚਿੱਤ ਹੋ ਕੇ ਜੁੜੀਏ ਤੇ ਫੇ ਮਹਾਰਾਜ ਸਾਹਿਬ ਜੂਰ ਅੰਗੀਕਾਰ ਕਰ ਲੈਂਦੇ ਆ ਇਸ ਪ੍ਰਕਾਰ ਭਾਵਨਾ ਦੇ ਨਾਲ ਜਿਹੜਾ ਪਾਪੀ ਪਤਨ ਸਰਦਾ ਰੂਪੀ ਪਤਨਾਂ ਦੇ ਨਾਲ ਅਰਪ ਕਰਕੇ ਪ੍ਰੇਮ ਸਭ ਦਾਸ ਮਿੱਠੇ ਮੰਨੇ ਸੁਨੇਹਾ ਸਾਲੋਣੇ ਇਹ ਮਾਲ ਨੂੰ ਪੇਵਦ ਕਰੇ ਰ ਯਵਨਾ ਕਰੇ ਪੂਜਾ ਪ੍ਰਾਣ ਸੇਵਕ ਜੀ ਸੇਵੇ ਫਿਰ ਪੂਜਾ ਕਿਸ ਦੀ ਕਰਨੀ ਚਾਹੀਦੀ ਹੈ ਕਹਿੰਦੇ ਪੂਜਾ ਪ੍ਰਾਣ ਸੇਵਕ ਜੀ ਸੇਵੇ ਸੇਵਕ ਬਣ ਕੇ ਜੇ ਆਪਣੇ ਪ੍ਰਾਣ ਹੋਏ ਹਨ ਸਵਾਸ ਸਵਾਸ ਪਰਮੇਸ਼ਰ ਦਾ ਸਿਮਨ ਕਰਦਾ ਰਹੇ ਸਾਰੇ ਸਾਹ ਮਹਾਰਾਜ ਦੇ ਭਜਨ ਚ ਲਾਵੇ ਇਹ ਪ੍ਰਾਣਾ ਦੀ ਪੂਜਾ ਕਰੇ ਸੋ ਪ੍ਰਾਣ ਆਪ ਦੇ ਅਰਪਣਾ ਕਰੇ ਪਰਮੇਸ਼ਰ ਦੇ ਸਿਮਨ ਜੁੜੇ ਹਾਂਜੀ ਇਨਵਿਤ ਸਾਹਿਬ ਰਬ ਦਾ ਪ੍ਰਾਨ ਪੂਜਾ ਪ੍ਰਾਨ ਸੇਵਕ ਜੇ ਸੇਵ ਆਪਣੇ ਆਪ ਨੂੰ ਖਾਉਣ ਵਾਲਾ ਜੇ ਪੂਜਾ ਪ੍ਰਾਣਾ ਦੀ ਜਿਹੜੇ ਅਰਪਣੇ ਸਾਹ ਸਾਹ ਭਜਨ ਕਰਨਾ ਇਹ ਸੇਵਾ ਕਰੇ ਮਾਰਾ ਨੂੰ ਖੁਸ਼ ਕਰਨ ਵਾਸਤੇ ਪ੍ਰਸੰਨ ਕਰਨ ਵਾਸਤੇ ਇਨਵਿਤ ਸਾਹਿਬ ਰਬ ਤਰ੍ਹਾਂ ਇਹ ਤਰੀਕੇ ਨਾਲ ਭਾਈ ਸਾਹਿਬ ਮਾਲਕ ਨੂੰ ਰਬਤ ਉਚਾਰਦਾ ਰਹੇ ਹਰ ਵਕਤ ਸਿਮਰਨ ਕਰਦਾ ਰਹੇ ਇਸ ਪ੍ਰਕਾਰ ਵਾਹਿਗੁਰੂ ਜੀ ਦਾ ਰਵਤ ਮਿਲਿਆ ਰਹਿੰਦਾ ਭੇਦ ਹੋਇਆ ਰਹਿੰਦਾ ਜਿਹੜਾ यूं ਪੂਜਾ ਕਰਦਾ ਉਹ ਪਰਵੇਸ਼ਰ ਦਾ ਭੇਦ ਹੋ ਜਾਂਦਾ ਮਿਲ ਜਾਂਦਾ ਹੈ ਜਿਵੇਂ ਜਲ ਜਲ ਮਿਲ ਰਿਹਾ ਰਹਿੰਦਾ ਹੈ ਅਹਮ ਵਾਹਿਗੁਰੂ ਜੀ ਮਿਲੇ ਇਹnde ਜੋਤ ਕਹਦੇ ਕਹ ਹੈ ਕਹੇ ਕਹ ਜਾ ਰ ਇਹ ਸੰਗਰੋ ਕਈ ਲੋਕ ਹੋਰ ਕਈ ਪ੍ਰਕਾਰ ਦੀ ਪੂਜਾ ਕਸਮ ਕਰਦੇ ਆ ਮਹਾਰਾ ਕਹਿੰਦੇ ਭਾਈ ਕਹਿੰਦੇ ਕਹ ਹੈ ਕਹਿਣ ਵਾਲੀ ਇਹ ਲੋਕਸਾਨ ਹੈ ਪਿਛਲੇ ਉਹ ਵੀ ਕਹਿੰਦੇ ਰਹੇ ਕਹਿ ਗਏ ਹੰ ਕਹੇ ਕਹ ਜਾਵੇ ਉਹਦੇ ਕਈਆਂ ਹੋਈਆਂ ਜਿਹੜੀਆਂ ਕਥਾ ਬੇਦਾਂ ਪ੍ਰਾਣਾ ਸ਼ਾਸਤਰਾ ਆਦ ਕਾ ਦੀਆਂ ਉਹਨਾਂ ਕਈਆਂ ਹੋਈਆਂ ਨੂੰ ਕਹਿ ਕੇ ਕੇਈ ਚਲੇ ਜਾ ਰਹੇ ਹੈ ਕਹਿੰਦੇ ਕਹਿਣ ਵਾਲੇ ਕਈ ਕਹਿੰਦੇ ਹਕ ਵਰਤਮਾਨ ਸਮੇਂ 'ਚ ਤੁਮ ਸਰ ਅਵਰ ਨਾ ਕੋਈ ਅਸੀਂ ਤਾਂ ਵਾਹਿਗੁਰੂ ਦੇ ਸਤਿਮੁਖ ਬਿਰਤੀ ਕਰਕੇ ਕਹਿੰਨੇ ਹਾਂ ਜੇ ਪ੍ਰਵਾਸ਼ਰ ਪੂਜਾ ਦੇ ਪ੍ਰਕਾਰ ਭਵੇਂ ਕਈਆਂ ਕੋਈ ਦੱਸੇ ਹੈ ਜਲ ਜਿਵੇਂ ਭੂਲ ਭੂਲ ਪਵਰਗਲ ਮੇਨ ਵਗਾਰਿਓ ਆਦ ਕੋ ਵਾਕ ਕਹੇ ਰਵਦਾਸ ਜੀ ਨੇ ਇਸ ਪ੍ਰਕਾਰ ਕਹਿਣ ਵਾਲੇ ਲੋਕ ਕਹੀ ਜਾਣ ਵੀ ਐ ਪੂਜਾ ਹੁੰਦੀ ਐ ਪਰ ਪੂਜਾ ਸਾਧ ਸੰਗਤ ਜੀ ਇਹੋ ਹੀ ਐ ਸਾਨੂੰ ਤਾਂ ਹੈ ਪਰਮੇਸ਼ਰ ਤੁਹਾਡੇ ਸਰਸ ਤੇ ਨਾਮ ਦੇ ਸਰਸ ਹੋਰ ਕੋਈ ਨਹੀਂ ਅਵਰ ਉਸਤਾਨ ਵਿੱਚ ਪ੍ਰਤੀਤ ਹੁੰਦਾ ਇਸ ਕਰਕੇ ਤਾਂ ਨਾਮ ਨੂੰ ਹੀ ਸਭ ਪੂਜਨ ਸਮਝਦੇ ਹਾਂ ਭਗਤਹੀਨ ਨਾਨਕ ਜਨ ਜੰਪਾ ਮੋਹ ਕਹਿੰਦੇ ਜੇ ਕੋਈ ਸਾਨੂੰ ਭਗਤੀ ਤੋਂ ਹੀਣਾ ਕਹਿ ਦੂ ਵੀ ਇਹ ਪੱਤਰ ਨਹੀਂ ਚੜਾਉਂਦੇ ਆਰਤੀ ਨਹੀਂ ਕਰਦੇ ਹਨ ਇਹ ਦੀਵੇ ਨਹੀਂ ਜਗਾਉਂਦੇ ਧੂਪ ਨਹੀਂ ਤਖਾਉਂਦੇ ਇਸ ਪ੍ਰਕਾਰ ਜੇ ਕੋਈ ਭਗਤੀ ਤੋਂ ਹੀਣਾ ਵੀ ਸਾਨੂੰ ਸਮਝ ਲੂ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨਾਨਕ ਗੁਰੂ ਜੀ ਕਹਿੰਦੇ ਜੰਪਾ ਉਸ ਨੂੰ ਜਪਦੇ ਹਾਂ ਅਸੀਂ ਤਾਂ ਉਸ ਨੂੰ ਜਪੈ ਜਾਣਦੇ ਹਾਂ ਸਰੂਪ ਨੂੰ ਹੌਸਾ ਲਾਹੀ ਸੱਚਾ ਸੋਈ ਸਤਗੁਰੂ ਨਾਨਕ ਦੇਵ ਜਪਾ ਕਸਮ ਕਰਦੇ ਆ ਭਾਵੇਂ ਭੜਕੀ ਤੋਂ ਹੀਆਂ ਲੋਕਾਂ ਦੀ ਦ੍ਰਿਸ਼ਟੀ ਚ ਹੋਵੇ ਪਰ ਅਸੀਂ ਤਾਂ ਬਾਈ ਸੱਚੇ ਅਕਾਲ ਪੁਰਖ ਨੂੰ ਸਲਾਹਾਂਗੇ ਇਹ ਸੋਈ ਉਸ ਪਰਮੇਸ਼ਰ ਦੀ ਪੂਜਾ ਹੈ ਜਿਹੜਾ ਸਲਾਵੇ ਦਾ ਸੋਈ ਸੱਚੇ ਦਾ ਰੂਪ ਹੋ ਜਾਏਗਾ ਇਸ ਕਰਕੇ ਪੂਜਾ ਪੂਜਾ ਕੀਤੇ ਨਾਮ ਕਿਹਾਈਏ ਬਿਨ ਨਾਵੇ ਪੂਜਣਾ ਹੋਵੇ ਜਿਹੜਾ ਨਾਮ ਦਾ ਤੇ ਹਣਾ ਇਹੋ ਪਰਮੇਸ਼ਰ ਦਾ ਪੂਜਣਾ ਹੈ ਨਾਉ ਤੋਂ ਬਿਨਾਂ ਕਰੇ ਪੂਜਾ ਹੈ ਇਹ ਕੋਈ ਕਰਵੀ ਲਿਆ ਲੋਕ ਦਿਖਾਵੇ ਦਾ ਮਨ ਤਾਂ ਕਾਗਰ ਨਹੀਂ ਹੋਇਆ ਜੁੜਿਆ ਨਹੀਂ ਫਿਰ ਉਹ ਪੂਜਾ ਕਿਵੇਂ ਹੁੰਦੀ ਹੈ ਨਹੀਂ ਹੁੰਦੀ ਸੂਹੀ ਮਹੱਲਾ ਸੂਜਿਸਦ ਨੇ ਹਾਲ ਹੋ ਗਏ ਗੁਰੂ ਮਹਾਰਾਜ ਸਾਹਿਬ ਦੇ ਚਰਨ ਪਕੜ ਲਏ ਫਿਰ ਕਹਿਣ ਲੱਗੇ ਮਹਾਰਾਜੀ ਇਹ ਮਨ ਕਿਵੇਂ ਟਿਕਦਾ ਹੈ ਤਾਂ ਅਗਲਾ ਸ਼ੌਧੋਚਾਰਨ ਕਰਦੇ ਹਾਂ ਮੈਂ ਇੱਕੋ ਰੂਪ ਰੂਪੇ ਹੋਈ ਸੂਹੀ ਮਹੱਲਾ ਪਹਿਲਾ ਘਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦਿ ਅੰਤਰ ਵਸੈ ਨਾ ਬਾਹਰ ਜਾਏ ਇੱਕੋ ਬਾਤ ਰੂਪਰਵেশਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਦੁਕੀਏ ਕੋਈ ਸੋਰਤਾ ਰਿਜੁਰ ਉਚਾਰਦੇ ਆ ਫਿਰ ਸਿੱਧੋ ਅੰਤਰ ਵਸੈ ਨਾ ਬਾਹਰ ਜਾਏ ਐਸਾ ਗਿਆਨ ਜਪੋ ਮਨ ਮੇਂ ਐਸਾ ਹਾਂ ਅੰਦਰ ਵਸੇ ਨਾ ਬਾਹਰ ਜਾਏ ਜੇ ਮਨ ਦਾ ਗਿਆਨ ਹੈ ਜੇ ਜਪੋ ਜਨ ਨਾ ਕਰੋ ਤੇ ਪਰਮੇਸ਼ਰ ਦਾ ਜਾਪ ਕਰੋ ਸੁਣੋ ਹਾਂਜੀ ਅੰਦਰ ਵਸੇ ਨਾ ਬਾਹਰ ਜਾਏ ਜਦੋਂ ਅੰਦਰ ਮਹਾਰਾਜ ਵਸ ਜਾਣ ਫਿਰ ਮਨ ਨਹੀਂ ਬਾਹਰ ਜਾਣ ਜੋਗਾ ਰਹਿੰਦਾ ਉਹਨਾਂ ਜਿਹੜੀ ਮਨ ਭੱਜਦਾ ਰਹਿੰਦਾ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਬਸਿਆ ਨਹੀਂ ਜਦੋਂ ਬਸ ਜਾਵੇ ਫੇਰ ਬਾਹਰ ਜਾਣ ਜੋਗਾ ਰਹਿੰਦਾ ਨਹੀਂ ਇਹ ਪਿੰਗਲਾ ਆੜੀ ਤੁਰ ਨਹੀਂ ਸਕਦਾ ਇਹ ਮੇਰਾ ਚੇਤਨਾ ਕੇ ਲਈ ਮਨ ਪਹਿਓ ਪੰਗ ਉਹ ਸੁਧਮਨ ਹੋ ਜਾਂਦਾ ਹੈ ਪਿੰਗਲੇ ਦੀ ਨਿਆਈ ਫੇਸੋਂ ਕੱਲ ਬੁ ਕੱਲ ਕੱਲ ਕੁਠਾ ਕੇ ਬਾਹਰ ਨਹੀਂ ਜਾਂਦਾ ਅੰਦਰ ਵਸਿਆ ਅੰਦਰ ਹੀ ਪਰਮੇਸ਼ਰ ਵਸਦਾ ਹੈ ਇਸ ਮਨ ਨੂੰ ਚਾਹੀਦਾ ਨਾ ਬਾਹਰ ਜਾ ਤੇ ਬਾਹਰ ਨਹੀਂ ਜਾਣਾ ਤੇ ਇਹਦਾ ਭਟਕਣਾ ਨਹੀਂ ਚਾਹੀਦਾ ਅੰਤਰਮੁਖ ਵਰਤੀ ਕਰਕੇ ਵਾਹਿਗੁਰੂ ਜੀ ਜੁੜੇ ਰਹਿਣਾ ਚਾਹੀਦਾ ਹੈ ਅੰਮ੍ਰਿਤ ਛੋੜ ਕਾਹੇ ਬਿਖ ਖਾ ਜਦੋਂ ਅੰਦਰ ਮਾਰਾ ਨਾਮ ਵਸ ਜਾਵੇ ਫੇਰੇ ਮਨ ਵਾਸ਼ਨਾ ਕਰਕੇ ਬਾਹਰ ਨਹੀਂ ਜਾਂਦਾ ਸੁਤਪੁਰ ਲੋਕੀ ਖਣਨ ਕਰਕੇ ਐਸਾ ਗਿਆਨ ਅੰਮ੍ਰਿਤ ਅੰਮ੍ਰਿਤ ਛੋੜ ਕਾਹੇ ਬਿਖ ਖਾ ਅੰਮ੍ਰਿਤ ਪਰਮੇਸ਼ਰ ਦਾ ਨੰਦੋਆ ਨਾਮ ਦਾ ਉਹਨੂੰ ਛੱਡ ਕਰਕੇ ਕਿਸ ਬਾਤ ਦੇ ਵਿਸ਼ੇ ਦੀ ਵੀ ਖਾਊਗਾ ਏ ਜੇ ਜੀ ਨੂੰ ਸਾਹ ਸੰਗੀ ਅਮਰ ਤੇ ਮਿਲ ਜੇ ਉਹ ਜ਼ਹਿਰ ਨਹੀਂ ਖਾਂਦਾ ਇਉਂ ਜੀ ਨੂੰ ਅਮਰ ਦਾ ਆਨੰਦ ਪਰਮੇਸ਼ਰ ਦਾ ਮਿਲ ਗਿਆ ਨਾਮ ਦਾ ਉਹ ਕਿਸ ਬਾਤ ਤੇ ਵਿਸ਼ੇ ਦੀ ਵੀ ਸ਼ਰਾਬ ਪੀਣੀ ਤਮਾਕੂ ਪੀਣਾ ਵਿਸ਼ੇ ਵਕਾਰਾਂ ਦੀ ਜ਼ਹਿਰ ਖਾਣੀ ਮਾਇਆ ਦੀ ਇਹ ਨਹੀਂ ਕਦੇ ਖਾਵੇਗਾ ਐਸਾ ਗਿਆਨ ਜਪਹੁ ਮਨ ਮੀਰੇ ਇਹ ਜੀ ਗਿਆਨ ਜਾਣ ਕੇ ਭਾਈ ਸਾਡੇ ਮਨ ਦਾ ਜਾਣ ਕੇ ਜਪਣਾ ਕਰੋ ਏ ਪਿਆਰਿਓ ਪਰਮੇਸ਼ਰ ਦਾ ਸਿਮਰਨ ਕਰੋ ਐ ਹਰਿਆ ਗਿਆਨ ਹੈ ਜਬ ਉਹ ਜਾਣਨਾ ਕਰੋ ਮੇਰੇ ਪਿਆਰਿਓ ਮਨ ਦੇ ਅੰਦਰ ਹੋ ਹੋ ਚਾਕਰ ਸੱਚੇ ਕੇਰੀ ਤੁਸੀਂ ਭਾਈ ਸੱਚੇ ਪਾਤਸ਼ਾਹ ਦੀ ਭਗਤੀ ਕਰੋ ਸੱਚੇ ਪਾਸ਼ਾ ਚਾਕਰ ਨੌਕਰ ਜਿਵੇਂ ਨੌਕਰੀ ਤੇ ਡਿਊਟੀ ਤੇ ਪੂਰਾ ਰਹਿੰਦਾ ਹੈ ਐ ਹਰ ਵਕ ਸੱਚੇ ਪਾਹੇ ਲੇਵਤੀ ਲੱਗੇ ਰਹਾ ਕਰੋ ਸੱਚੇ ਪਾਤਸ਼ਾਹ ਦੇ ਚਾਕਰ ਸੇਵਕ ਬਣੋ ਭਗਤ ਬਣੋ ਰਹਾਓ ਗਿਆਨ ਧਿਆਨ ਸਭ ਕੋਈ ਰਵੇ ਇਸੇ ਤੋਂ ਗਿਆਨ ਦੀਆਂ ਗੱਲਾਂ ਨਿਰਗੁਣ ਦੀਆਂ ਧਿਆਨ ਦੀਆਂ ਸਰਗੁਣ ਦੀਆਂ ਜੀ ਨੂੰ ਜਾ ਕੇ ਪੁੱਛੋ ਸਭ ਕੋਈ ਉਚਾਰੀ ਜਾਂਦਾ ਹੈ ਕਸਮ ਕਰੀ ਜਾਂਦਾ ਹੈ ਬੰਧਨ ਬਾਂਧਿਆ ਸਭ ਜਗ ਭਾਵੈ ਪਰ ਭਾਈ ਜੇ ਨਿਰਗੁਣ ਦਾ ਗਿਆਨ ਹੋ ਗਿਆ ਹੋਵੇ ਬੰਧਨ ਨਾ ਇਹਨੇ ਮਿਟ ਗਿਆ ਜੇ ਸਰਗੁਣ ਦਾ ਧਿਆਨ ਟਿਕਿਆ ਹੋਵੇ ਟਿਕ ਗਿਆ ਫਿਰ ਕੰਮ ਕਰੋ ਉਹਨੂੰ ਸਦਾਉਂਦੇ ਹੀ ਨੇ ਸਾਰਾ ਜਗਤ ਜੀਵ ਜਿੰਨੇ ਐ ਇਹ ਕਰਤਾ ਪੁਗਤਾਰੇ ਬੰਧਨਾ ਜੇ ਹੰਗਤਾ ਮੌਤਾ ਦੇ ਬੰਧਨਾ ਜਿਭਜੇ ਹੋਏ ਹੈ ਤੇ ਸਾਰਾ ਜਗਤ ਜੀਵਨ ਸੰਸਾਰ ਵਿੱਚ ਪਾਉਂਦੇ ਫਿਰਦੇ ਵਾਸ਼ਨਾ ਨਾਲ ਜੇ ਗਿਆਨ ਧਿਆਨ ਪੂਰਾ ਨਿਸ਼ਚੈ ਹੋ ਜੇ ਨਿਰਗੁਣ ਦੇ ਗਿਆਨ ਦਾ ਸਰਗੁਣ ਦੇ ਧਿਆਨ ਦਾ ਫਿਰ ਨਾ ਇਹ ਬੰਧਨਾ ਚ ਕਾਮਕੋਸ਼ ਬਣ ਸਕਦੇ ਨਾ ਸਾਰੇ ਜਗ ਵਿੱਚ ਵਾਸ਼ਨਾ ਕਰਕੇ ਪਾਉਂਦਾ ਫਿਰਦਾ ਪਾਉਂਦਾ ਫਿਰਦਾ ਉਹਨਾਂ ਚੀ ਜਿਨ੍ਹਾਂ ਚਿਰ ਕਹੀ ਕਹਿੰਦਾ ਹੀ ਹੈ ਕਿ ਤਾਰਨ ਨਹੀਂ ਕੀਤਾ ਧਾਰਨ ਕਰੇ ਤੋਂ ਬਗੈਰ ਬੰਨਣਾ ਚ ਬੱਜਾ ਹੋਇਆ ਹੈ ਸਾਰੇ ਜਗ ਚ ਜੀ ਭੋਂਦਾ ਫਿਰਦਾ ਜੁਨਾ ਵਿੱਚ ਸੇਵਾ ਕਰੇ ਸੂਚਾ ਕਰੂ ਸਤਿਗੁਰੂ ਜੀ ਕਹਿੰਦੇ ਸਾਡੀ ਗੁਰਮਤ ਦਾ ਤਾਂ ਇਹ ਨਿਰਣਾ ਹੈ ਜਿਹੜਾ ਸੇਵਾ ਤਹਿਲ ਕਰੇ ਭਜਨ ਭਜਨ ਕਰੇ ਮਨ ਨਾਲ ਬਾਣੀ ਨਾਲ ਕੀਰਤਨ ਕਰੇ ਸਰੀਰ ਕਰਕੇ ਤਹਿਲ ਕਰੇ ਉਹ ਮਾਰਾ ਦਾ ਚਾਕਰ ਨੌਕਰ ਸੇਵਕ ਹੋ ਸਕਦਾ ਹੈ ਭਗਤ ਜਲ ਥਲ ਮਹੀਲ ਰਵ ਰਿਆ ਸੋ ਉਹ ਪਰਮੇਸ਼ਰ ਦੇ ਦਰਸ਼ਣ ਇਹ ਹੁੰਦੇ ਜਲਮ ਵਿੱਚ ਵੀ ਵਿਆਪਕ ਹੈ ਥਲ ਵਿੱਚ ਵੀ ਪ੍ਰithvi ਵਿੱਚ ਵੀ ਆਕਾਸ਼ ਵਿੱਚ ਵੀ ਉਹ ਵਿਆਪਕ ਹੋ ਰਿਹਾ ਹੈ ਇਉਂ ਜਾਣ ਕੇ ਉਹ ਚਾਹ ਰਿਹਾ ਹੈ ਜਲ ਦੇ ਉਤਮ ਅਧਿਕਾਰੀ ਉਹਨਾਂ ਦੇ ਅੰਦਰ ਵੀ ਥਲ ਦੀ ਨਿਆਈ ਇਹ ਕਿੰਨੇ ਅਧਿਕਾਰੀ ਉਹਨਾਂ ਚ ਵੀ ਮਹੀ ਬੁੱਧੀ ਅੰਦਰ ਵੀ ਆਲਾ ਰਦੇ ਰੂਪੀ ਆਕਾਸ਼ ਜਸਮੇਦਾਰ ਚ ਵੀ ਸਾਰੇਓ ਵੀ ਆਪਕੋ ਹੋ ਰਿਹਾ ਹੈ ਹਮ ਨਹੀਂ ਚੰਗੇ ਬੁਰਾ ਨਹੀਂ ਕੋ ਇਸ ਦੋਏ ਗੁਣ ਧਾਰਨ ਕਰੋ ਹਿਰਦੇ ਚ ਕਿ ਅਸੀਂ ਤਾਂ ਮਾਰੇ ਚੰਗੇ ਨਹੀਂ ਹਾਂ ਤੇ ਸਾਥੋਂ ਛੁੱਟ ਕੋਈ ਬੁਰਾ ਨਹੀਂ ਹੈ ਪਰਨ ਵਕ ਨਾਨਕ ਤਾਰੇਸ ਜੇ ਇਹ ਸਾਡੇ ਅੰਦਰ ਗੁਣ ਆਜੂ ਨਾ ਆਪ ਚੰਗੇ ਨਾ ਬਣਾਂਗੇ ਤੇ ਦੁਨੀਆਂ ਨੂੰ ਬੁਰਾ ਨਾ ਸਮਝਾਂਗੇ ਬੇਨਤੀ ਬੁਰੂ ਗੁਰੂ ਸਾਹਿਬ ਜੀ ਕਹਿੰਦੇ ਸੀ ਕਹਿੰਨੇ ਆ ਉਹ ਤਾਰ ਲਊਗਾ ਸੋ ਪਰਮੇਸ਼ਰ ਵਾਹਿਗੁਰੂ ਕਿਉਂ ਤਾਰੇ ਜਹਾਦੀ ਨੇ ਹੀ ਪਰਮੇਸ਼ਰ ਤੁਹਾਡਾ ਜੀਵਨ ਬਣਾ ਦੇਵੇਗਾ ਆਪ ਕਰੋਗੇ ਤੇ ਹੋਰ ਨਾ ਨੂੰ ਕਰੋਗੇ ਹੰਗਤਾ ਮੋਂਕਾ ਵਾਲੇ ਚੰਗੇ ਨਹੀਂ ਹਨ ਤੇ ਹੰਗਤਾ ਮਨਤਾ ਛੱਡ ਕੇ ਕੋਈ ਬੁਰਾ ਨਹੀਂ ਹੋ ਸਕਦਾ ਬੇਨਤੀ ਬੀਰੂ ਕੁਮਾਰਾ ਕਹਿੰਦੇ ਉਸ ਪਰਮੇਸ਼ਰ ਦਾ ਸਿਮਰਨ ਕਰੋ ਸੋ ਪਰਮੇਸ਼ਰ ਗੁਰੂ ਨਾਨਕ ਦੇਵ ਜੀ ਕਹਿੰਦੇ ਧਾਰ ਲਵੇਗਾ ਸੁਣ ਕੇ ਸਿਧਾਂ ਨੂੰ ਗੁਰੂ ਸਾਹਿਬ ਦੇ ਚਰਨ ਪਕੜ ਕੇ ਕਿਹਾ ਧੰਨ ਨਾਨਕ ਤੇਰੀ ਕਮਾਈ ਤਨ ਗੁਰੂ ਸਾਹਿਬ ਆਪ ਦੀ ਕਰਨੀ ਇਸਨੂੰ ਬੀੰਤੀ ਕਰਕੇ ਨਿਹਾਲ ਹੋ ਕੇ ਪੀਰ ਤੀਸ ਤੋਂ ਸਿੱਧ ਗਿਰਿਆ ਹੋ ਗਏ